ਸਤਿਗੁਰੂ ਜੀ ਨੇ ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸੁਣਨ ਦੀਆਂ ਚਾਰ ਪੌੜੀਆਂ ਉਚਾਰਨ ਕੀਤੀਆਂ ਹਨ ਕਿ ਸੁਣਨ ਦੇ ਵਿੱਚ ਕਿੰਨੀ ਮਹਾਨਤਾ ਹੈ, ਸੁਣ ਕੇ ਕਿਹੜੀ ਕਿਹੜੀ ਦਾਤ ਪ੍ਰਾਪਤ ਹੁੰਦੀ ਹੈ। ਕਿਉਂਕਿ ਸੁਣਿਆ ਜਾ ਤਾਂ ਜਾ ਸਕਦਾ ਹੈ ਜੇ ਮਨ ਹਾਜ਼ਰ ਹੋਵੇ ਤਾਂ, ਜੇ ਮਨ ਗੈਰ ਹਾਜ਼ਰ ਹੋ ਜਾਏ ਤੇ ਸੁਣਨਾ ਬੰਦ ਹੋ ਜਾਂਦਾ ਹੈ। ਜਪਣਾ ਬੜੀ ਚੰਗੀ ਚੀਜ਼ ਹੈ, ਪਰ ਜਪਣ ਤੋਂ ਵੀ ਸੁਣਨਾ ਵੱਡਾ ਹੈ। ਉਹਦਾ ਕੀ ਕਾਰਨ ਹੈ? ਕਿਉਂਕਿ ਮਨ ਕਈ ਵਾਰੀ ਗੈਰ ਹਾਜ਼ਰ ਹੋ ਵੀ ਜਾਏ, ਜ਼ੁਬਾਨ ਜਪੀ ਜਾਂਦੀ ਫਿਰ ਵੀ। ਆਪਾਂ ਕਈ ਵਾਰੀ ਪਾਠ ਕਰਨੇ ਹਨ, ਕਈ ਵਾਰੀ ਮਨ ਕਿਤੇ ਨਾ ਕਿਤੇ ਜਾ ਫਿਰ ਦੂਰ ਚਲਾ ਜਾਂਦਾ ਹੈ, ਪਰ ਪਾਠ ਹੋ ਹੀ ਜਾਂਦਾ ਹੈ। ਸਮਾਪਤੀ ਹੁੰਦੀ ਫਿਰ ਪਤਾ ਲੱਗਦਾ ਵੀ ਪਾਠ ਹੋ ਗਿਆ ਤੇ ਆਪਾਂ ਕਿੱਥੇ ਸੀ। ਇਹਦਾ ਮਤਲਬ ਧਿਆਨ ਨਾ ਵੀ ਹਾਜ਼ਰ ਹੋਵੇ, ਮਨ ਨਾ ਵੀ ਹਾਜ਼ਰ ਹੋਵੇ, ਜਪਿਆ ਫਿਰ ਵੀ ਜਾ ਸਕਦਾ ਹੈ। ਪਰ ਜਿਹੜਾ ਸੁਣਨਾ ਹੈ, ਸੁਣਨ ਤੋਂ ਇੱਕ ਪਲ ਲਈ ਮਨ ਪਾਸੇ ਹੋਇਆ ਤੇ ਉਸੇ ਵੇਲੇ ਸੁਣਨਾ ਬੰਦ ਹੋ ਜਾਂਦਾ ਹੈ। ਖਬਰ ਮਿਲ ਜਾਂਦੀ, ਘੰਟੀ ਵੱਜ ਜਾਂਦੀ ਹੈ ਵੀ ਤੇਰਾ ਕੰਮ ਵਿਗੜ ਗਿਆ। ਇਸ ਲਈ ਅਭਿਆਸੀ ਜਿਹੜੇ ਸਿੰਘ ਨੇ, ਭਾਵੇਂ ਰਸਨਾ ਦਾ ਜਾਪ ਆਰੰਭ ਵਿੱਚ ਬੜਾ ਮਹੱਤਵਪੂਰਨ ਹੈ, ਪਰ ਸੁਣਨਾ ਉਹਦੇ ਤੋਂ ਹਜ਼ਾਰ ਗੁਣਾ ਵੱਧ ਪ੍ਰਭਾਵਸ਼ਾਲੀ ਮੰਨਿਆ ਗਿਆ ਹੈ। ਜਦੋਂ ਨਾਮ ਨੂੰ ਸਿੱਖ ਅੰਦਰ ਸੁਣਦਾ ਹੈ, ਪਹਿਲਾਂ ਜਪਦਾ ਹੈ ਤਾਂ ਹੀ ਸੁਣਿਆ ਜਾਏਗਾ, ਆਪਣੇ ਅੰਦਰੋਂ ਸੁਣਦਾ ਧਿਆਨ ਦੁਆਰਾ, ਉਹਨੂੰ ਕਹਿੰਦੇ ਸੁਰਤੀ ਦਾ ਅਭਿਆਸ। ਆਪਣੇ ਆਪ ਅੰਦਰ ਸੂਖਸ਼ਮ ਆਵਾਜ਼ ਦੇ ਵਿੱਚ ਸੁਰਤੀ ਬਿਰਤੀ ਜੁੜਦੀ ਹੈ ਤੇ ਫਿਰ ਇੱਕ ਜਪਜੀ ਸਾਹਿਬ ਦਾ ਪਾਠ ਹਜ਼ਾਰ ਜਪਜੀ ਸਾਹਿਬ ਜਿੰਨਾ ਫਲ ਰੱਖਦਾ ਹੈ, ਜੇ ਸੁਰਤੀ ਦੁਆਰਾ ਕਰੇ ਤਾਂ। ਇਸ ਕਰਕੇ ਆਪ ਜੀ ਜਿੱਥੇ ਸਰੀਰ ਕਰਕੇ ਆਏ ਹੋ, ਉੱਥੇ ਮਨ ਨੂੰ ਵੀ ਅਰਦਾਸ ਕਰੀਏ ਮਹਾਰਾਜ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਵੀ ਸਾਡਾ ਮਨ ਟਿਕਦਾ ਨਹੀਂ, ਖਿੰਡ ਜਾਂਦਾ, ਦੌੜ ਜਾਂਦਾ, ਭੱਜ ਜਾਂਦਾ ਹੈ, ਭੱਜਦਾ ਹੈ। ਉਹ ਹਾਜ਼ਰ ਹੋ ਜਾਏ ਤੇ ਇਹ ਬਹਿਣਾ ਜਿਹੜਾ ਹੈ ਔਰ ਇੰਨਾ ਉਪਰਾਲਾ ਜਿਹੜਾ ਹੈ ਸਫਲ ਹੋ ਸਕਦਾ ਹੈ।